ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਅੱਜ ਪਹੁੰਚੇ ਤੀ ਜੀ Gwalior, ਤੇ ਆਪਾਂ ਤੁਹਾਨੂੰ Gwalior ਦਾ ਕਿਲ੍ਹਾ ਦਿਖਾਵਾਂਗੇ। ਮੇਰੇ ਮਗਰ ਤੁਸੀਂ ਇਹ ਕਿਲ੍ਹਾ ਦੇਖ ਸਕਦੇ ਹੋ। ਤੇ ਆਪਾਂ ਚੱਲਦੇ ਹਾਂ ਪਹਿਲਾਂ ਕਿਲ੍ਹੇ ਦੇ ਅੰਦਰ ਤੇ ਫਿਰ ਤੁਹਾਨੂੰ ਸਾਰਾ ਦੱਸਦੇ ਹਾਂ ਕਿਲ੍ਹੇ ਬਾਰੇ। ਇੱਥੋਂ ਇਹ ਕਿਲ੍ਹੇ ਦੀ ਐਂਟਰੀ ਹੈ ਜੀ, ਇੱਥੋਂ ਆਪਾਂ ਐਂਟਰ ਕਰਾਂਗੇ ਤੇ ਆਪਾਂ ਕਿਲ੍ਹੇ ਦੇ ਅੰਦਰ ਆ ਗਏ। ਤੇ ਆਪਾਂ ਤੁਹਾਨੂੰ ਪਹਿਲਾਂ ਉਸ ਜਗ੍ਹਾ ਤੇ ਲੈ ਕੇ ਆਵਾਂ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਨਜ਼ਰਬੰਦ ਕੀਤਾ ਗਿਆ ਤੇ ਨਾਲ ਬਵੰਜਾ ਰਾਜੇ ਸੀ। ਪਹਿਲਾਂ ਤੁਹਾਨੂੰ ਆਪਾਂ ਉੱਥੇ ਚੱਲ ਚੱਲਾਂਗੇ ਕਿਉਂਕਿ ਉੱਥੇ ਟਿਕਟ ਨਹੀਂ ਲੱਗਦੀ ਹੈਗੀ, ਉੱਥੇ ਆਪਾਂ ਫ੍ਰੀ 'ਚ ਜਾ ਸਕਦੇ ਹਾਂ। ਤੇ ਇਸ ਤੋਂ ਅੱਗੇ ਜੇ ਜਾਣਾ ਤਾਂ ਉੱਥੇ ਟਿਕਟ ਲੱਗਦੀ ਆ। ਤੇ ਪਹਿਲਾਂ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਜੀ। ਤੇ ਸਾਹਮਣੇ ਹੁਣ ਤੁਸੀਂ ਉਹ ਜਗ੍ਹਾ ਦੇਖਦੇ ਹੋ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਜਹਾਂਗੀਰ ਵੱਲੋਂ ਨਜ਼ਰਬੰਦ ਕੀਤਾ ਗਿਆ ਸੀ। ਤੇ ਆਪਾਂ ਚੱਲਦੇ ਹਾਂ ਉੱਪਰ, ਤੇ ਇੱਧਰ ਟਿਕਟ ਲੱਗਦੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਪਹਿਲਾਂ ਚੱਲਦੇ ਹਾਂ ਆਪਾਂ ਉੱਪਰ। ਆਪਾਂ ਅੰਦਰ ਆ ਗਏ ਜੀ।
ਤੇ ਆਹ ਮੇਨ ਗੇਟ ਆ ਜੀ, ਇੱਥੋਂ ਅੰਦਰੋਂ ਐਂਟਰੀ ਆ ਤੇ ਆਪਾਂ ਚੱਲਦੇ ਆ ਅੰਦਰ। ਹੁਣ ਤੁਸੀਂ ਜਿਹੜੇ ਆ ਥੰਮ ਦੇਖ ਰਹੇ ਹੋ, ਇਹਨਾਂ ਨਾਲ ਬਵੰਜਾ ਰਾਜਿਆਂ ਨੂੰ ਬੰਨ੍ਹ ਕੇ ਰੱਖਿਆ ਗਿਆ ਸੀ। ਤੇ ਇਹ ਉਹ ਥੰਮ ਨੇ ਜੀ ਜਿਹੜੇ ਹੁਣ ਤੁਸੀਂ ਦੇਖ ਰਹੇ ਹੋ। ਇੱਥੇ ਬਵੰਜਾ ਰਾਜਿਆਂ ਨੂੰ ਜਿਹੜਾ ਬੰਨ੍ਹ ਕੇ ਰੱਖਿਆ ਗਿਆ ਸੀ। ਤੇ ਜਦੋਂ ਆਪਾਂ ਕਿਲ੍ਹੇ ਦੇ ਵਿੱਚ ਅੰਦਰ ਐਂਟਰ ਕਰਦੇ ਹਾਂ ਤਾਂ ਸਾਹਮਣੇ ਹੀ ਇਹ ਸਥਾਨ ਆਉਂਦਾ ਪਹਿਲੇ ਨੰਬਰ 'ਤੇ, ਤੇ ਇਹਨੂੰ ਤੁਸੀਂ ਫ੍ਰੀ ਦੇ ਵਿੱਚ ਹੀ ਦੇਖ ਸਕਦੇ ਹੋ। ਮਤਲਬ ਅਗਰ ਕਿਲ੍ਹੇ ਦੇ ਵਿੱਚ ਜਾਣਾ ਤਾਂ ਉੱਥੇ ਟਿਕਟ ਲੱਗਦੀ ਆ, ਬਟ ਇੱਥੇ ਤੁਸੀਂ ਫ੍ਰੀ 'ਚ ਆ ਸਕਦੇ ਹੋ। ਫ੍ਰੀ 'ਚ ਆ ਕੇ ਇੱਥੇ ਦੇਖ ਸਕਦੇ ਹੋ ਜੀ। ਇੱਥੇ ਬਵੰਜਾ ਰਾਜਿਆਂ ਨੂੰ ਥੰਮਾਂ ਨਾਲ ਬੰਨ੍ਹ ਕੇ ਰੱਖਿਆ ਗਿਆ ਸੀ। ਤੇ ਕਿਹਾ ਜਾਂਦਾ ਕਿ ਇੱਥੋਂ ਕੋਈ ਵੀ ਜਿਹੜਾ ਜਿੰਦਾ ਬਾਹਰ ਨਹੀਂ ਗਿਆ ਸੀ ਇਸ ਕਿਲ੍ਹੇ ਦੇ ਵਿੱਚੋਂ। ਤੇ ਇੱਥੋਂ ਹੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਲੈ ਕੇ ਗਏ ਸੀ। ਇਹ ਉਹ ਥੰਮ ਨੇ ਜਿਨ੍ਹਾਂ ਨਾਲ ਬਵੰਜਾ ਰਾਜੇ ਬੰਨੇ ਹੋਏ ਸੀ, ਤਾਂ ਇੱਥੋਂ ਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਲੈ ਕੇ ਗਏ ਸੀ। ਤੇ ਜਿਵੇਂ ਕਿਹਾ ਜਾਂਦਾ ਕਿ ਅੱਜ ਤੱਕ ਇਸ ਕਿਲ੍ਹੇ 'ਚੋਂ ਕੋਈ ਵੀ ਕੈਦੀ ਜਿਹੜਾ ਬਾਹਰ ਨਹੀਂ ਗਿਆ ਸੀ, ਪਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਬਵੰਜਾ ਰਾਜਿਆਂ ਨੂੰ ਇੱਥੋਂ ਰਿਹਾ ਕਰਾਇਆ ਸੀ। ਤੇ ਆਪਾਂ ਤੁਹਾਨੂੰ ਉਹ ਗੇਟ ਵੀ ਦਿਖਾਵਾਂਗੇ ਜਿੱਥੋਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਉਹ ਬਵੰਜਾ ਰਾਜਿਆਂ ਨੂੰ ਲੈ ਕੇ ਗਏ ਸੀ। ਉਸ ਗੇਟ ਨੂੰ ਆਲਮਗੀਰ ਗੇਟ ਕਿਹਾ ਜਾਂਦਾ। ਆਪਾਂ ਤੁਹਾਨੂੰ ਗੇਟ ਵੀ ਦਿਖਾਵਾਂਗੇ। ਕਿਹਾ ਜਾਂਦਾ ਕਿ ਇੱਥੇ ਜਿਹੜੇ ਕੈਦੀ ਹੁੰਦੇ ਸੀ ਉਹਨਾਂ ਨੂੰ ਜ਼ਹਿਰ ਦਿੱਤੀ ਜਾਂਦੀ ਹੁੰਦੀ ਸੀ। ਤੇ ਇੱਥੇ ਇੱਕ ਖੂਹ ਵੀ, ਆਪਾਂ ਤੁਹਾਨੂੰ ਖੂਹ ਵੀ ਦਿਖਾਵਾਂਗੇ। ਉਹ ਖੂਹ ਦੇ ਪਾਣੀ ਦੇ ਵਿੱਚ ਵੀ ਜਿਹੜੀ ਜ਼ਹਿਰ ਮਿਲਾ ਦਿੱਤੀ ਜਾਂਦੀ ਸੀ ਤਾਂ ਕਿ ਜਿਹੜੇ ਉਹ ਕੈਦੀ ਨੇ ਉਹ ਇੱਥੇ ਹੀ ਮਤਲਬ ਕਿ ਜਿੰਦਾ ਮਰ ਜਾਣ, ਉਹ ਜਿੰਦਾ ਨਾ ਬਚ ਸਕਣ। ਤੇ ਆਪਾਂ ਤੁਹਾਨੂੰ ਹੁਣ ਉਹ ਖੂਹ ਦਿਖਾਉਂਦੇ ਹਾਂ, ਤੇ ਇਹਦੇ ਨਾਲ ਹੀ ਉਹ ਖੂਹ ਬਣਿਆ ਹੋਇਆ, ਆਪਾਂ ਤੁਹਾਨੂੰ ਖੂਹ ਵੀ ਦਿਖਾਉਂਦੇ ਹਾਂ।
ਤੇ ਇਹਨਾਂ ਥੰਮਾਂ ਦੇ ਨਾਲ ਹੀ ਇੱਧਰ ਇੱਕ ਪੁਰਾਣਾ ਖੂਹ ਆ, ਬਹੁਤ ਪੁਰਾਤਨ ਖੂਹ ਆ ਇਹ।
ਤੇ ਇੱਥੇ ਨਾਲ ਥੱਲੇ ਇੱਕ ਰਸਤਾ ਵੀ ਜਾਂਦਾ ਖੂਹ ਦੇ ਵਿੱਚ, ਤੁਸੀਂ ਦੇਖ ਸਕਦੇ ਹੋ।
ਬਸ।
ਤੇ ਆਪਾਂ ਹੁਣ ਤੁਹਾਨੂੰ ਉਹ ਰਸਤਾ ਦਿਖਾਉਂਦੇ ਹਾਂ ਜਿੱਥੋਂ ਗੁਰੂ ਸਾਹਿਬ ਬਵੰਜਾ ਰਾਜਿਆਂ ਨੂੰ ਆਪਣੇ ਨਾਲ ਲੈ ਕੇ ਗਏ ਸੀ। ਆਪਾਂ ਤੁਹਾਨੂੰ ਉਹ ਗੇਟ ਦਿਖਾਉਂਦੇ ਹਾਂ ਜਿਸ ਨੂੰ ਆਲਮਗੀਰ ਗੇਟ ਕਿਹਾ ਜਾਂਦਾ। ਆਪਾਂ ਉਹ ਗੇਟ ਦਿਖਾਉਂਦੇ ਹਾਂ, ਹੁਣ ਆਪਾਂ ਚੱਲਦੇ ਹਾਂ।
ਟਿਕਟ ਲੱਗੂਗੀ ਵੀਹ ਵੀਹ ਰੁਪਏ ਇੱਕ ਜਾਣੇ ਦੇ ਮੇਰੇ ਖਿਆਲ 'ਚ ਲੱਗਣਗੇ। ਫਿਰ ਆਪਾਂ ਐਂਟਰੀ ਕਰਾਂਗੇ, ਫਿਰ ਉਹ ਗੇਟ ਆਪਾਂ ਲੱਭਦੇ ਹਾਂ। ਆਲਮਗੀਰ ਉਸ ਗੇਟ ਦਾ ਨਾਮ ਹੈ ਤੇ ਜਿਸ ਰਾਹੀਂ ਗੁਰੂ ਸਾਹਿਬ ਬਵੰਜਾ ਰਾਜਿਆਂ ਦੇ ਨਾਲ ਇੱਥੋਂ ਲੰਘ ਕੇ ਗਏ ਸੀਗੇ ਜਦੋਂ ਬਵੰਜਾ ਰਾਜਿਆਂ ਨੂੰ ਗੁਰੂ ਸਾਹਿਬ ਨੇ ਰਿਹਾ ਕਰਵਾਇਆ। ਤੇ ਦੇਖਦੇ ਹਾਂ ਉਹ ਗੇਟ ਆਪਾਂ ਲੱਭਦੇ ਹਾਂ। ਬਾਕੀ ਫਿਲਹਾਲ ਜਦੋਂ ਆਪਾਂ ਇੱਥੇ ਆ ਕੇ ਕਿਸੇ ਨੂੰ ਜਦੋਂ ਆਪਾਂ ਇੱਥੇ ਆ ਕੇ ਕਿਸੇ ਨੂੰ ਪੁੱਛਦੇ ਹਾਂ ਉਸ ਗੇਟ ਬਾਰੇ, ਇੱਥੇ ਬਹੁਤ ਘੱਟ ਜਾਣਿਆਂ ਨੂੰ ਜਾਣਕਾਰੀ ਹੈ।
ਆਪਾਂ ਟਿਕਟ ਲੈ ਲਈ ਜੀ ਤੇ ਹੁਣ ਚੱਲਦੇ ਹਾਂ ਆਪਾਂ ਅੰਦਰ ਆ ਗਏ ਕਿਲ੍ਹੇ ਦੇ ਤੇ ਹੁਣ ਆਪਾਂ ਤੁਹਾਨੂੰ ਦਰਵਾਜ਼ਾ ਦਿਖਾਉਂਦੇ ਹਾਂ।
ਬਣਾ ਦੂ ਅੰਮ੍ਰਿਤਸਰ।
ਆਪਾਂ ਕਿਲ੍ਹੇ ਦੇ ਬਿਲਕੁਲ ਅੰਦਰ ਆ ਗਏ ਤੇ ਆਪਾਂ ਟਿਕਟ ਲੈ ਲਈ ਸੀ, ਜਿਵੇਂ ਤੁਹਾਨੂੰ ਆਪਾਂ ਦਿਖਾਤਾ। ਤੇ ਹੁਣ ਆਪਾਂ ਉਹ ਰਸਤਾ ਲੱਭਣਾ, ਤੇ ਵੈਸੇ ਇੱਥੇ ਲਿਖ ਕਿਤੇ ਵੀ ਲਿਖ ਕੇ ਨਹੀਂ ਦੱਸਿਆ ਹੋਇਆ, ਨਾ ਕੋਈ ਬੋਰਡ ਲੱਗਿਆ ਹੋਇਆ ਵੀ ਇੱਧਰ ਨੂੰ ਉਹ ਰਸਤਾ। ਤੇ ਆਪਾਂ ਲੱਭਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੇ ਲੱਭ ਗਿਆ।
ਆਪਾਂ ਕਿਲ੍ਹੇ ਦੇ ਅੰਦਰ ਆ ਗਏ ਤੇ ਇੱਦਾਂ ਦਾ ਕਿਲ੍ਹਾ ਅੰਦਰੋਂ ਸਾਰਾ, ਤੇ ਇੱਧਰ ਨੂੰ ਕਹਿੰਦੇ ਵੀ ਉਹ ਰਸਤਾ ਜਾਂਦਾ, ਇੱਧਰ ਉਹ ਰਸਤਾ ਜਿੱਥੋਂ ਗੁਰੂ ਸਾਹਿਬ ਲੰਘੇ ਸੀ। ਆਪਾਂ ਦੇਖਦੇ ਹਾਂ, ਲੱਭਦੇ ਹਾਂ। ਆਪਾਂ ਟਿਕਟ ਕਟਾ ਕੇ ਉੱਧਰੋਂ ਆਏ ਸੀ ਤੇ ਆਪਾਂ ਆਹ ਰਸਤੇ ਆਏ, ਇੱਥੋਂ ਤੁਸੀਂ ਇੱਦਾਂ ਹੀ ਆਉਣਾ ਸਿੱਧਾ ਹੀ, ਇਹ ਕੱਚੇ ਰਸਤੇ ਥੋੜ੍ਹਾ ਜਿਹਾ ਆਉਣਾ ਤਾਂ ਇੱਧਰੋਂ ਸਾਹਮਣੇ ਇਹ ਉਹ ਰਸਤਾ ਤੇ ਆਪਾਂ ਲੱਭਦੇ ਹਾਂ ਨੀਚੇ ਜਾ ਕੇ, ਕਿਉਂਕਿ ਇੱਥੇ ਲੱਗੀ ਲਿਖਿਆ ਨਹੀਂ ਹੋਇਆ, ਨਾ ਦੱਸਿਆ ਹੋਇਆ ਇੱਥੇ, ਇਹ ਇੱਥੇ ਆਪਾਂ ਨੂੰ ਆਪ ਹੀ ਲੱਭਣਾ ਪੈਂਦਾ। ਆਪਾਂ ਹੁਣ ਚੱਲਦੇ ਹਾਂ ਨੀਚੇ ਤੇ ਆਹ ਰਸਤਾ ਉਹ ਜਿੱਥੋਂ ਗੁਰੂ ਸਾਹਿਬ ਗਏ ਸੀ ਬਵੰਜਾ ਰਾਜਿਆਂ ਨੂੰ ਲੈ ਕੇ। ਤੇ ਬਾਕੀ ਦੇਖਦੇ ਹਾਂ ਉਹ ਗੇਟ ਕਿੱਥੇ ਆ, ਜਿਹਨੂੰ ਆਲਮਗੀਰ ਗੇਟ ਕਹਿੰਦੇ ਨੇ।
ਤੇ ਇੱਥੇ ਤਾਂ ਕੋਈ ਸਾਂਭ ਸੰਭਾਲ ਨਹੀਂ, ਕੋਈ ਉਹ ਨਹੀਂ ਹੈਗਾ। ਦੇਖੋ ਤੁਸੀਂ ਕਿੰਨਾ ਖਰਾਬ ਹੋਇਆ ਪਿਆ ਇਹ। ਤੇ ਇੱਧਰੋਂ ਸਾਰਾ ਉਹ ਕਿਲ੍ਹਾ ਦਿਖਦਾ।
ਅਮਰਤ, ਉਹ ਯਾਰ ਇੱਧਰੋਂ ਮੈਨੂੰ ਬੰਦ ਜੀ ਲੱਗਦਾ।
ਹੂੰ ਉਹ ਥੱਲੋਂ ਕੱਚੇ ਰਾਹ ਕੇ ਦੇਖਦੇ ਹਾਂ, ਹਟ ਜਾ ਕੋਈ ਵੀਡੀਓ ਖਾਂ। ਇੱਧਰੋਂ ਸਾਰਾ ਇਹ Gwalior ਸ਼ਹਿਰ ਦਿਖਦਾ ਤੇ ਇੱਧਰੋਂ ਇਹ ਸਾਰਾ ਕਿਲ੍ਹਾ। ਹੁਣ ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਹਾਂ, ਲੱਭਦੇ ਹਾਂ ਰਸਤਾ, ਉਹ ਗੇਟ। ਆਪਾਂ ਚੱਲਦੇ ਹਾਂ ਨੀਚੇ ਤੇ ਕਾਫੀ ਆ ਰਸਤਾ ਖਰਾਬ ਆ ਇਹ, ਕੋਈ ਇਹਦੀ ਸਾਂਭ ਸੰਭਾਲ ਨਹੀਂ ਹੈਗੀ। ਜੇ ਮੰਨ ਲਓ ਕਿਲ੍ਹਾ, ਕਿਲ੍ਹੇ ਨੂੰ ਸਹੀ ਤਰੀਕੇ ਨਾਲ ਰੱਖਿਆ, ਪਰ ਇੱਥੇ ਕੋਈ ਸਾਂਭ ਸੰਭਾਲ ਨਹੀਂ ਹੈਗੀ। ਇਹ ਚਾਹੀਦਾ ਵੈਸੇ ਸਾਂਭਣਾ। ਝਾੜੀਆਂ ਨੇ ਉਰੇ।
ਜਾਣਾ ਯਾਰ, ਜਾਣਾ
ਹੈਂ, ਦੇਖ ਲਾ।
ਠੀਕ ਹੋਊਗਾ।
ਤੇ ਇਹ ਰਸਤਾ ਜਾਂਦਾ ਤੇ ਐਵੇਂ ਦਾ ਰਸਤਾ ਮੰਨ ਲਓ, ਝਾੜੀਆਂ ਵਗੈਰਾ ਬਹੁਤ ਨੇ। ਤੇ ਇਹ ਇੱਧਰ ਸਾਰਾ Gwalior ਸ਼ਹਿਰ ਆ। ਆਪਾਂ ਚੱਲਦੇ ਹਾਂ ਅੱਗੇ ਹੁਣ। ਸੁੱਖ ਤਾਂ ਲੰਘ ਗਿਆ, ਬਹੁਤ ਔਖਾ ਬਈ।
ਬਹੁਤ ਔਖਾ ਯਾਰ, ਸਾਫ ਸੂਫ ਰੱਖਣਾ ਚਾਹੀਦਾ ਕਰਕੇ ਇਹਨਾਂ ਨੂੰ।
ਹੋਰ ਚੱਲ, ਐਵੇਂ ਦਾ ਹੀ ਰਸਤਾ ਲਵੇ ਲਵੇ ਬਿਲਕੁਲ, ਝਾੜੀਆਂ ਬਹੁਤ ਨੇ। ਇਹ ਰਸਤੇ ਆਪਾਂ ਆ ਰਹੇ ਹਾਂ, ਇੱਦਾਂ ਦਾ ਰਸਤਾ ਸਾਰਾ ਇਹ ਕਾਫੀ ਖਰਾਬ ਆ।
ਨਹੀਂ ਉਰੇ
ਹੂੰ ਆਪਾਂ ਕਿਲ੍ਹੇ ਦੇ ਬਿਲਕੁਲ ਨੀਚੇ ਆ ਗਏ ਤੇ ਆਪਣੇ ਮਗਰ ਕਿਲ੍ਹਾ ਰਹਿ ਗਿਆ, ਉਹ ਕਾਫੀ ਉੱਚਾ। ਤੇ ਆਪਾਂ ਹੁਣ ਚੱਲਦੇ ਹਾਂ ਨੀਚੇ, ਐਵੇਂ ਦੀਆਂ ਪੌੜੀਆਂ ਨੇ।
ਅਮਰਤ,
ਤੇ ਇਹ ਸਾਹਮਣੇ ਗੇਟ ਆਇਆ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ।
ਆਹ ਇੱਕ ਗੇਟ ਆ ਗਿਆ, ਇਸ ਗੇਟ ਤੋਂ ਲੰਘ ਕੇ ਆਪਾਂ ਅੱਗੇ ਵਾਲੇ ਪਾਸੇ ਜਾਵਾਂਗੇ। ਤੇ ਇੱਧਰਲੇ ਕਿਲੇ ਦਾ ਸਾਰਾ ਸਿਰੇ ਵਾਲਾ ਪਾਸਾ ਆ ਜੂ, ਜਿਹੜੀ ਸਾਹਮਣੇ ਦੀਵਾਰ ਦੇਖ ਰਹੇ ਹੋ ਤੁਸੀਂ, ਕਿਲੇ ਦੀ ਬਿਲਕੁਲ ਸਿਰੇ ਵਾਲੀ ਦੀਵਾਰ ਦੀਵਾਰ ਹੈ। ਤੇ ਇੱਧਰਲੇ ਪਾਸੇ ਉਹ ਗੇਟ ਹੈ, ਜਿਹੜਾ ਗੇਟ ਆਪਾਂ ਪਤਾ ਨਹੀਂ ਕਿੰਨੇ ਸਾਲ ਹੋ ਗਏ ਹੋਣਗੇ ਇਹਦੀ ਸਾਫ ਸਫਾਈ ਕੀਤੀ ਨਹੀਂ ਹੈਗੀ।
ਆਪਾਂ ਕਾਫੀ ਨੀਚੇ ਆ ਗਏ ਕਿਲ੍ਹੇ ਦੇ, ਆਹ ਕਿਲ੍ਹਾ ਆਲੇ ਦੁਆਲੇ,
ਪਰ ਇਹ ਨੀਚੇ ਪੌੜੀਆਂ ਵਧੀਆ ਬਣਾਉਣਗੇ
ਤੇ ਉਹ ਗੇਟ ਤੋਂ ਅੱਗੇ ਪੌੜੀ ਉਤਰ ਕੇ ਆ ਜੀ, ਆਹ ਰਸਤਾ ਇੱਦਾਂ ਦੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ।
ਉਹ ਪੌੜੀਆਂ ਆ ਗਈਆਂ, ਪੌੜੀਆਂ ਦੇ ਸਟੈਪ
ਇਹ ਸਾਰਾ ਕਿਲ੍ਹਾ।
ਰਸਤਾ ਬਹੁਤ ਖਰਾਬ ਆ ਅਤੇ ਆਲੇ ਦੁਆਲੇ ਝਾੜੀਆਂ ਨੇ ਬਹੁਤ, ਅਤੇ ਆਪਾਂ ਬਿਲਕੁਲ ਨੀਚੇ ਆ ਗਏ ਕਿਲ੍ਹੇ ਦੇ, ਅਤੇ ਇੱਧਰ ਨੂੰ ਚੱਲਦੇ ਹਾਂ ਆਪਾਂ। ਅਤੇ ਉਹ ਗੇਟ ਤਾਂ ਹੁਣ ਵੈਸੇ ਬੰਦ ਕੀਤਾ ਹੋਇਆ, ਉਹ ਉਹਨੂੰ ਉੱਥੇ ਇੱਟਾਂ ਲਾ ਕੇ ਬੰਦ ਕੀਤਾ ਗੇਟ, ਪਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਐਵੇਂ ਦਾ ਰਸਤਾ ਹੈ ਸਾਰਾ, ਦੇਖੋ ਕਿਹੜਾ ਆਉਂਦਾ ਇੱਧਰ ਦੱਸ ਨਾ, ਰਸਤਾ ਹੈ ਨਹੀਂ ਅੱਗੇ। ਉਹ ਉਤਰਨਾ ਪੈਣਾ ਹਲੋ, ਮੈਂ ਕਹਿੰਦਾ ਦੇਖੀਏ ਚੱਲ, ਖਤਮ ਹੀ ਕਰਤਾ ਰਾਹ ਨਾ।
ਨਹੀਂ, ਉੱਥੋਂ ਕਿਵੇਂ ਉਤਰਾਂਗੇ? ਆਹ ਪੌੜੀਆਂ ਨੇ
ਹਾਂ ਚੱਲੀਏ, ਚੱਲ ਫਿਰ।
ਜੀ।
ਆਹ ਪੌੜੀਆਂ ਉੱਤਰ ਕੇ ਆਪਾਂ ਹੁਣ ਆਹ ਛੋਟੀਆਂ ਪੌੜੀਆਂ ਉਤਰਾਂਗੇ ਤੋਂ। ਬਹੁਤ ਇਹ ਰਸਤਾ ਖਰਾਬ ਆ।
ਲਓ ਜੀ, ਪਹੁੰਚ ਗਏ ਆਪਾਂ ਉਹ ਗੇਟ ਕੋਲੇ। ਹੁਣ ਬਾਹਰ ਨੂੰ ਨਹੀਂ ਜਾਂਦਾ ਤੇ ਬੰਦ ਕਰਿਆ ਹੋਇਆ ਬਿਲਕੁਲ। ਗੁਰੂ ਸਾਹਿਬ ਨਾਲ ਬਵੰਜਾ ਰਾਜੇ ਇੱਥੋਂ ਦੀ ਰਿਹਾ ਹੋ ਕੇ ਗਏ ਸੀਗੇ। ਬਾਕੀ ਆਹ ਰਾਹਾਂ ਤੋਂ ਆਪਾਂ ਹੁੰਦੇ ਹੋਏ ਇੱਥੇ ਪਹੁੰਚੇ ਆ। ਆਹ ਛੋਟੀਆਂ ਛੋਟੀਆਂ ਪੌੜੀਆਂ ਸੀਗੀਆਂ, ਦੇਖ ਲਓ। ਤੇ
ਇਹ ਆ ਜੀ ਉਹ ਗੇਟ ਜਿਹੜਾ ਬੰਦ ਕੀਤਾ, ਜਿੱਥੋਂ ਬਵੰਜਾ ਰਾਜਿਆਂ ਨੂੰ ਗੁਰੂ ਸਾਹਿਬ ਰਿਹਾ ਕਰਕੇ ਲੈ ਗਏ ਸੀ। ਇਹ ਆ ਜੀ ਗੇਟ। ਕਾਫੀ ਰਸਤਾ ਖਰਾਬ ਆ, ਆਪਾਂ ਇੱਧਰੋਂ ਆਏ ਆ ਜਿਵੇਂ ਤੁਹਾਨੂੰ ਦਿਖਾਇਆ, ਅਤੇ ਆਪਾਂ ਫਿਰ ਪਹੁੰਚ ਗਏ, ਆਪਾਂ ਤੁਹਾਨੂੰ ਗੇਟ ਦਿਖਾਤਾ ਜੀ।
ਇਸ ਦਰਵਾਜ਼ੇ ਰਾਹੀਂ ਨਿਕਲੇ ਸੀਗੇ ਜੀ। ਉਹਨਾਂ ਸਮਿਆਂ 'ਚ ਮੁੱਖ ਦਰਵਾਜ਼ਾ ਹੁੰਦਾ ਸੀ। ਬਾਕੀ ਇਹਦੇ ਉੱਪਰ ਸੈਨਿਕਾਂ ਦੇ ਬੈਠਣ ਨੂੰ ਵੀ ਬਣਿਆ ਹੋਇਆ, ਦੇਖੋ। ਕੀ ਆਹ ਚੱਲੀਏ ਵੀ।
ਹੂੰ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਉਹ ਥੰਮ ਦਿਖਾਏ ਨੇ ਜਿੱਥੇ ਬਵੰਜਾ ਰਾਜਿਆਂ ਨੂੰ ਜਹਾਂਗੀਰ ਵੱਲੋਂ ਕੈਦ ਕਰਕੇ ਰੱਖਿਆ ਗਿਆ ਸੀ। ਆਪਾਂ ਤੁਹਾਨੂੰ ਉਹ ਗੇਟ ਦਿਖਾਇਆ ਜਿੱਥੋਂ ਸ੍ਰੀ ਗੁਰੂ ਹਰਗੋਬਿੰਦ ਜੀ ਉਹ ਬਵੰਜਾ ਰਾਜਿਆਂ ਨੂੰ ਲੈ ਕੇ ਗਏ ਸੀ। ਤੇ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਐਂਡ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਤੇ ਮਿਲਾਂਗੇ ਨੈਕਸਟ ਵੀਡੀਓ 'ਚ। ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ, ਤੇ ਇੱਥੇ ਤੱਕ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ।